ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਸੀ ਰਮਨਦੀਪ ਕੌਰ ਇੰਪੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ ਉਨੱਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਿਮਰਨ, ਅੱਛਾ ਤੁਸੀਂ ਕਿਉਂ ਇੰਨਾ ਟਾਈਮ ਗੱਲ ਕਰਦੇ ਹੋ? ਕੀਰਤੀ, ਜੇ ਮੈਂ ਕਹਿ ਦੇਵਾਂ ਵੀ ਹੁਣ ਫੋਨ ਰੱਖ ਦੇਵੋ, ਮੈਂ ਕੰਮ ਕਰਨੇ ਨੇ, ਤਾਂ ਸ਼ੱਕ ਬਹੁਤ ਕਰਦਾ ਈ, ਨਾਲੇ ਕਹੂਗਾ ਕਿ ਕੋਈ ਹੋਰ ਵੇਟ ਕਰਦਾ ਹੋਣਾ ਈ, ਤਾਂ ਹੀ ਮੈਨੂੰ ਗੱਲ ਕਰਨ ਤੋਂ ਮਨਾ ਕਰਦੀ ਆ। ਤੂੰ ਤੂੰ ਹੀ ਦੱਸ ਫਿਰ ਕੀ ਕਰਾਂ ਮੈਂ? ਸਿਮਰਨ, ਸ਼ੱਕ ਤਾਂ ਹੋਊਗਾ ਹੀ, ਤੁਸੀਂ ਪੰਦਰਾਂ ਮਿੰਟ ਗੱਲ ਕਰਿਆ ਕਰੋ ਬਸ, ਫਿਰ ਉਹਨੂੰ ਕਹਿ ਦਿਆ ਕਰੋ ਕਿ ਮੇਰਾ ਫੋਨ ਖਰਾਬ ਹੋ ਗਿਆ, ਜਲਦੀ ਗਰਮ ਹੋ ਜਾਂਦਾ ਏ, ਹੁਣ ਕੰਨ ਨੂੰ ਵੀ ਨਹੀਂ ਲੱਗਦਾ। ਕੀਰਤੀ, ਉਹ ਨਹੀਂ ਸੁਣਦਾ ਕਿਸੇ ਦੀ ਵੀ ਸਿੰਮੂ, ਗਾਲਾਂ ਕੱਢਦਾ ਏ ਗੰਦੀਆਂ ਗੰਦੀਆਂ। ਅੱਜ ਹੀ ਕਿਹਾ ਸੀ ਮੈਂ ਕਿ ਮੈਂ ਅੱਜ ਬਲੱਡ ਟੈਸਟ ਕਰਵਾਇਆ ਏ, ਤਾਂ ਕਰਕੇ ਮੇਰੀ ਬਾਂਹ ਸੁੱਜੀ ਪਈ ਆ, ਹੁਣ ਫੋਨ ਨਹੀਂ ਫੜ ਹੁੰਦਾ, ਤਾਂ ਕਹਿੰਦਾ ਬਹਾਨਾ ਬਹੁਤ ਸੋਹਣਾ ਏ ਵੈਸੇ ਤੇਰਾ। ਨਾਲੇ ਕਹਿੰਦਾ ਤੈਨੂੰ ਇਹ ਹੋਊਗਾ ਵੀ ਇੱਦਾਂ ਕਹਿ ਦੋ ਕੁ ਦਿਨਾਂ ਤੱਕ ਖਹਿੜਾ ਛੁੱਟ ਜੂ। ਸਿਮਰਨ, ਕਿਵੇਂ ਦਾ ਬੰਦਾ ਇਹ? ਕੀਰਤੀ, ਰਾਤੀ ਮੇਰਾ ਖਾਂਸੀ ਜ਼ੁਕਾਮ ਨਾਲ ਬਹੁਤ ਬੁਰਾ ਹਾਲ ਸੀ, ਆਵਾਜ਼ ਵੀ ਨਹੀਂ ਸੀ ਨਿਕਲਦੀ, ਤਾਂ ਮੈਨੂੰ ਕਹਿੰਦਾ ਮਰਿਆ ਵਾਂਗੂ ਕਿਉਂ ਬੋਲਦੀ ਆ? ਸਿਮਰਨ, ਪਰ ਜੇ ਤੂੰ ਇੱਦਾਂ ਅੱਧਾ ਪੌਣਾ ਘੰਟਾ ਉਹਦੇ ਨਾਲ ਗੱਲ ਕਰੇਂਗੀ ਤਾਂ ਉਹ ਤੈਨੂੰ ਹੋਰ ਵੱਧ ਸ਼ੱਕ ਹੋਊਗਾ ਵੀ ਜਦੋਂ ਮੇਰੇ ਨਾਲ ਗੱਲ ਕਰ ਲੈਂਦੀ ਆ ਇੰਨਾ ਇੰਨਾ ਟਾਈਮ, ਫਿਰ ਹੋਰ ਨਾਲ ਵੀ ਕਰਦੀ ਹੋਣੀ ਆ। ਤੂੰ ਉਹਨੂੰ ਕਹਿ ਦੇ ਵੀ ਮੈਂ ਨਹੀਂ ਕਰਵਾਉਣਾ ਤੇਰੇ ਨਾਲ ਵਿਆਹ, ਮੇਰਾ ਜਵਾਬ ਆ, ਮੈਨੂੰ ਫੋਨ ਮੈਸੇਜ ਨਾ ਕਰੀਂ, ਫਿਰ ਸਿੱਧਾ ਹੋਊ ਉਹ। ਕੀਰਤੀ, ਮੈਂ ਤਾਂ ਹੁਣ ਜਵਾਬ ਹੀ ਦਊਂਗੀ, ਸੱਚੀ ਬਹੁਤ ਤੰਗ ਕਰਦਾ ਏ ਉਹ ਤਾਂ, ਵਿਆਹ ਤੋਂ ਪਹਿਲਾਂ ਹੀ ਉਹਦਾ ਇਹ ਹਾਲ ਆ, ਬਾਅਦ ਵਿੱਚ ਪਤਾ ਨਹੀਂ ਕੀ ਕੀ ਕਰੂਗਾ ਮੇਰੇ ਤੇ ਮੇਰੇ ਬੱਚੇ ਨਾਲ। ਪਹਿਲੀ ਵਾਰ ਮੈਂ ਉਹਨੂੰ ਮਾਫ਼ ਵੀ ਕਰਤਾ ਸੀ, ਪਰ ਅੱਜ ਫਿਰ ਉਹ ਮੈਨੂੰ ਇੰਨਾ ਜ਼ਿਆਦਾ ਬੋਲਿਆ ਏ, ਰੋਜ਼ ਰਵਾਉਂਦਾ ਏ ਮੈਨੂੰ। ਮੈਂ ਤਾਂ ਮੇਰੇ ਅੰਮ੍ਰਿਤ ਨੂੰ ਵੀ ਛੱਡਤਾ ਉਹਦੇ ਕਰਕੇ, ਉਹ ਫੇਰ ਨਹੀਂ ਸੁਧਰ ਰਿਹਾ, ਨਾਲੇ ਉਹਦੇ ਅੱਲੇ ਪੱਲੇ ਵੀ ਕੁਝ ਨਹੀਂ, ਫੇਰ ਵੀ ਮੈਂ ਸਭ ਦੀ ਮੰਨੀ। ਨਸੀਬ ਮੰਮਾ ਨਾਲ ਮੈਂ ਵਾਅਦਾ ਕੀਤਾ ਸੀ ਕਿ ਜਿਵੇਂ ਮੇਰੀ ਫੈਮਿਲੀ ਕਹੂ ਮੈਂ ਉਵੇਂ ਕਰੂੰਗੀ। ਮੈਂ ਸਭ ਦੀ ਮੰਨ ਕੇ ਖੁਦ ਨੂੰ ਤਕਲੀਫਾਂ ਦੇਣ ਨੂੰ ਵੀ ਤਿਆਰ ਹੋ ਗਈ ਸੀ। ਸਿਮਰਨ, ਕੋਈ ਨਾ ਕਰਦੇ ਹਾਂ ਕੁਛ, ਲਵੀ ਨੂੰ ਆ ਜਾਣ ਦੇ। ਕੀਰਤੀ, ਨਹੀਂ ਸਿੰਮੂ, ਹੁਣ ਤਾਂ ਮੈਂ ਜਵਾਬ ਹੀ ਦਊਂਗੀ, ਹੁਣ ਮੇਰੀ ਮੰਮੀ ਜੀ ਨੇ ਵੀ ਜਵਾਬ ਦੇਣ ਨੂੰ ਕਿਹਾ ਏ, ਹੁਣ ਤਾਂ ਮੈਨੂੰ। ਨਾਲੇ ਉਹ ਤਾਂ ਕਹਿੰਦਾ ਤੇਰਾ ਕੋਈ ਵੀ ਰਿਸ਼ਤੇਦਾਰ ਨਾ ਆਵੇ ਵਿਆਹ ਤੋਂ ਬਾਅਦ ਮੇਰੇ ਘਰੇ ਤੈਨੂੰ ਮਿਲਣ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਏ। ਸਿਮਰਨ, ਅੱਛਾ ਬੱਲੇ ਓਏ ਤੇਰੇ, ਕਹਿ ਕਾਕਾ ਟਕਿਆ ਰਹਿ, ਜੇ ਤੇਰੇ ਚਿੱਠੇ ਖੋਲ੍ਹ ਤੇ ਫਿਰ ਤੂੰ ਕਿਤੇ ਜੋਗਾ ਨਹੀਂ ਰਹਿਣਾ। ਤੁਸੀਂ ਬਸ ਹੁਣ ਫੋਨ ਨਹੀਂ ਚੱਕਣਾ ਉਹਦਾ, ਗਾਲਾਂ ਖਾਣ ਨੂੰ ਚੁੱਕਦੇ ਹੋ ਫੋਨ ਇੱਦਾਂ ਦੇ ਬੰਦੇ ਦਾ। ਕੀਰਤੀ, ਬਸ ਇਹੀ ਗੱਲਾਂ ਕਰਕੇ ਤਾਂ ਹੁਣ ਮੇਰੇ ਮੰਮੀ ਜੀ ਨੇ ਵੀ ਮਨਾ ਕਰਦੇ ਨੇ। ਨਾਲੇ ਤੈਨੂੰ ਦੱਸਿਆ ਸੀ ਕਿ ਜੇ ਫੋਨ ਨਹੀਂ ਚੁੱਕਦੀ ਤਾਂ ਫੇਰ ਮੈਨੂੰ ਗਲਤ ਬੋਲਦਾ ਏ, ਕਹਿੰਦਾ ਤੂੰ ਹੋਰ ਪਾਸੇ ਬਿਜੀ ਆਂ, ਚੈਟ ਕਰਦੀ ਹੋਣੀ ਆ, ਆਹ ਕਰਦੀ ਆਂ, ਉਹ ਕਰਦੀ ਆਂ। ਸਿੰਮੂ ਤੂੰ ਮੈਨੂੰ ਬਾਹਰ ਭੇਜ ਦੇ, ਮੈਂ ਨਹੀਂ ਰਹਿਣਾ ਇੱਥੇ।
ਸਿਮਰਨ, ਉਹ ਕੁਝ ਨਹੀਂ ਰੱਖਿਆ ਬਾਹਰ, ਇੱਥੇ ਹੀ ਰਿਸ਼ਤੇ ਨੇ, ਦੇਖਣ ਨੂੰ ਤਰਸ ਗਈ ਸੀ ਮੈਂ। ਉੱਥੇ ਇਨਸਾਨ ਇਨਸਾਨ ਨਹੀਂ ਰਹਿੰਦਾ, ਪੈਸੇ ਦੀ ਮਸ਼ੀਨ ਬਣ ਜਾਂਦਾ ਏ। ਕੀਰਤੀ, ਸਿੰਮੂ ਇੱਥੇ ਲੋਕ ਪਿਆਰ ਨੂੰ ਨਹੀਂ ਸਮਝਦੇ, ਵਧੀਆ ਏ ਉੱਥੇ, ਨਾਲੇ ਰਿਸ਼ਤਿਆਂ ਨੂੰ ਤਾਂ ਮੈਂ ਇੱਥੇ ਵੀ ਤਰਸ ਹੀ ਰਹੀ ਹਾਂ, ਉੱਥੇ ਤਰਸ ਲੂੰਗੀ, ਇੱਥੇ ਕਿਹੜਾ ਹੈਗਾ ਏ ਮੇਰੇ ਕੋਲ ਕੁਝ। ਸਿਮਰਨ, ਸਭ ਕੁਝ ਹੈਗਾ ਏ ਤੇਰੇ ਕੋਲ, ਕਿਉਂ ਟੈਨਸ਼ਨ ਲਈ ਆ ਤੂੰ? ਕੀਰਤੀ, ਸਿੰਮੂ ਉਹਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਫਿਰ ਵੀ ਉਹਨੂੰ ਮੇਰੀ ਕਦਰ ਨਹੀਂ। ਉਹਨੇ ਇੱਕ ਵਾਰ ਵੀ ਇਹ ਗੱਲ ਨਹੀਂ ਸੋਚੀ ਵੀ ਕੀਰਤੀ ਨੇ ਫਿਰ ਵੀ ਮੈਨੂੰ ਹਾਂ ਕਰਤੀ। ਸਿਮਰਨ, ਫਿਰ ਤੂੰ ਹੁਣ ਉਹਦੇ ਨਾਲ ਗੱਲ ਨਾ ਕਰੀਂ ਜਾਂ ਬਲੌਕ ਕਰ ਦੇ, ਗੱਲ ਨਹੀਂ ਕਰਨੀ ਉਹਦੇ ਨਾਲ, ਬਸ ਗੱਲ ਖਤਮ। ਕੀਰਤੀ, ਓਕੇ, ਅੱਜ ਤੋਂ ਨੰਬਰ ਬੰਦ ਕਰ ਦੇਣਾ ਏ ਮੈਂ। ਸਿਮਰਨ, ਨਹੀਂ ਨੰਬਰ ਨਹੀਂ ਬੰਦ ਕਰਨਾ, ਮੈਸੇਜ ਕਰਕੇ ਕਹਿ ਦੇ ਕਿ ਅੱਜ ਤੋਂ ਬਾਅਦ ਮੈਨੂੰ ਮੈਸੇਜ ਜਾਂ ਫੋਨ ਨਾ ਕਰੀਂ। ਕਹਿ ਨਹੀਂ ਤਾਂ ਇੱਦਾਂ ਫਸਾਉਂਗੀ ਵੀ ਯਾਦ ਰੱਖੇਂਗਾ ਤੂੰ। ਕਹਿ ਜੇ ਮੈਂ ਰਿਪੋਰਟ ਕਰਵਾਤੀ ਤੇਰਾ ਕੱਖ ਨਹੀਂ ਰਹਿਣਾ। ਦੇਖ ਕੀਰਤੀ, ਉਹਦੇ 'ਤੇ ਰਿਪੋਰਟ ਦਰਜ ਹੋ ਸਕਦੀ ਆ ਵੀ ਸ਼ਗਨ ਹੋਇਆ ਏ, ਵਿਆਹ ਤੋਂ ਮੁੱਕਰਦਾ ਏ, ਵੀ ਪੈਸੇ ਦਊ ਦੋ ਲੱਖ ਫੇਰ ਵਿਆਹ ਕਰਾਊ, ਨਹੀਂ ਤਾਂ ਮੇਰਾ ਵਿਆਹ ਤੋਂ ਜਵਾਬ ਆ। ਕੀਰਤੀ, ਸਿੰਮੂ ਉਹਨੂੰ ਪਤਾ ਏ ਵੀ ਮੈਂ ਕੁਝ ਵੀ ਨਹੀਂ ਕਰ ਸਕਦੀ। ਸਿਮਰਨ, ਉਹਨੂੰ ਡਰਾ ਤਾਂ ਸਕਦੀ ਆ ਨਾ। ਕੀਰਤੀ, ਚਲੋ ਸਵੇਰੇ ਮੰਮੀ ਜੀ ਤੋਂ ਫੋਨ ਕਰਾਉਣੀ ਆ, ਆਪੇ ਕਹਿ ਦੇਣਗੇ ਉਹਦੀ ਭੈਣ ਨੂੰ ਵੀ ਇੱਥੇ ਤੁਹਾਡਾ ਮੁੰਡਾ ਅੱਜ ਤੋਂ ਬਾਅਦ ਫੋਨ ਮੈਸੇਜ ਨਾ ਕਰੇ, ਸਾਡਾ ਜਵਾਬ ਆ। ਸਿਮਰਨ, ਛੱਡਣਾ ਤਾਂ ਹੈਗਾ ਹੀ ਆ, ਪੈਸੇ ਲਓ ਉਹਦੇ ਤੋਂ, ਅਕਲ ਟਿਕਾਣੇ ਆਜੂ ਨਾਲੇ ਉਹਦੀ। ਨਾਲੇ ਯਾਰ ਕੀਰਤੀ, ਤੇਰੀ ਮੰਮੀ ਪਾਪਾ ਤੇ ਬਾਕੀ ਸਾਰੇ ਵੀ ਨਰਮ ਸੁਭਾਅ ਦੇ ਨੇ, ਕੁਝ ਕਹਿੰਦੇ ਵੀ ਨਹੀਂ ਉਹਨੂੰ, ਤਾਂ ਹੀ ਉਹ ਫਾਇਦਾ ਚੁੱਕਦਾ। ਕੀਰਤੀ, ਨਹੀਂ ਸਿੰਮੂ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਕੀ ਕਰਨੇ ਨੇ ਪੈਸੇ? ਨਾਲੇ ਮੈਨੂੰ ਇਹ ਦੱਸ ਵੀ ਤੈਨੂੰ ਮੇਰੀ ਫੈਮਿਲੀ ਬਾਰੇ ਕਿਵੇਂ ਪਤਾ ਏ? ਸਿਮਰਨ, ਮੈਂ ਸਭ ਜਾਣਦੀ ਹਾਂ ਕੀਰਤੀ। ਕੀਰਤੀ, ਅੱਛਾ ਫਿਰ ਮੇਰਾ ਫਿਊਚਰ ਦੱਸ ਕਿਵੇਂ ਦਾ ਹੋਊ? ਕਿ ਮੈਂ ਇੱਦਾਂ ਹੀ ਪਿਆਰ ਲਈ ਤਰਸਦੀ ਰਹੂੰਗੀ ਸਾਰੀ ਉਮਰ? ਸ਼ਾਇਦ ਪਿਆਰ ਵਾਲੀ ਲਾਈਨ ਹੀ ਨਹੀਂ ਹੈਗੀ, ਹੈ ਨਾ? ਸਿਮਰਨ, ਹਾਂ ਹਾਂ ਹਾਂ, ਮੈਂ ਕਿਹੜਾ ਕੋਈ ਪੰਡਤ ਹਾਂ ਕਿ ਬਾਬਾ ਹੀ ਮੈਂ ਕੋਈ, ਉਹ ਤਾਂ ਮੈਂ ਆਉਂਦੀ ਜਾਂਦੀ ਰਹਿੰਦੀ ਹਾਂ ਤੇਰੇ ਏਰੀਏ 'ਚ, ਮੈਨੂੰ ਤਾਂ ਪਤਾ ਏ। ਕੀਰਤੀ, ਅੱਛਾ ਜੀ। ਸਿਮਰਨ, ਯਾਰ ਤੇਰੇ ਵਾਲਾ ਮਿਸਟਰ ਇਹ ਤੈਨੂੰ ਜੋ ਵੀ ਬੋਲਦਾ ਉਹ ਇਹ ਆਪ ਨਹੀਂ ਬੋਲਦਾ, ਕੋਈ ਹੋਰ ਬੋਲਦਾ ਇਹਦੇ ਪਿੱਛੇ, ਕਿਸੇ ਦੇ ਪਿੱਛੇ ਲੱਗਿਆ ਹੋਇਆ ਏ ਉਹ। ਕੀਰਤੀ, ਉਹਦੀ ਭੈਣ, ਮਤਲਬ ਉਹ ਮੈਨੂੰ ਛੱਡਣਾ ਚਾਹੁੰਦਾ ਏ। ਸਿਮਰਨ, ਯੈਸ ਬੌਸ। ਕੀਰਤੀ, ਚਲ ਫਿਰ ਆਪਾਂ ਛੱਡ ਦਿੰਦੇ ਹਾਂ ਉਹਨੂੰ, ਕਰ ਦਿੰਦੇ ਹਾਂ ਉਹਦੇ ਮਨ ਦੀ। ਚਲੋ ਲੱਭੋ ਫਿਰ ਕੋਈ ਹੋਰ ਨਰਕ ਮੇਰੇ ਲਈ। ਕੀਰਤੀ, ਵੈਸੇ ਸਿੰਮੂ, ਮੈਂ ਤਾਂ ਅੱਜ ਸ਼ਾਪਿੰਗ ਵੀ ਕਰ ਆਈ ਸੀ ਬਹੁਤ ਸਾਰੀ ਵਿਆਹ ਲਈ। ਵੈਸੇ ਰੱਬ ਜੋ ਕਰਦਾ ਏ ਚੰਗਾ ਹੀ ਕਰਦਾ। ਮੈਂ ਅੱਜ ਕਿੰਨੇ ਰੈੱਡ ਸੂਟ ਦੇਖੇ ਆਪਣੇ ਆਨੰਦ ਕਾਰਜ 'ਤੇ ਪਾਉਣ ਲਈ। ਜੁੱਤੀ ਮੈਂ ਸੂਟ ਨਾਲ ਮੈਚਿੰਗ ਲੈਣੀ ਸੀ, ਉਹ ਤਾਂ ਨਹੀਂ ਲਈ, ਸੂਟ ਮੈਨੂੰ ਪਸੰਦ ਹੀ ਨਹੀਂ ਕੋਈ ਆਇਆ। ਮਤਲਬ ਕਿ ਰੱਬ ਦਾ ਇਹ ਇੱਕ ਇਸ਼ਾਰਾ ਹੀ ਸੀ ਕਿ ਨਾ ਲਾ ਅਜੇ ਪੈਸੇ ਇਹਨਾਂ ਚੀਜ਼ਾਂ 'ਤੇ, ਅਜੇ ਤੇਰੇ ਨਹੀਂ ਪੈਣੀਆਂ ਇਹ। ਸਿਮਰਨ, ਯੈਸ ਬੌਸ। ਨਾਲੇ ਕੀਰਤੀ, ਤੁਸੀਂ ਬਹੁਤ ਨਰਮ ਸੁਭਾਅ ਦੇ ਹੋ, ਸਾਰੀ ਫੈਮਿਲੀ ਤਾਂ ਅਗਲੇ ਨੂੰ ਮੌਕਾ ਮਿਲ ਜਾਂਦਾ ਏ। ਕੀਰਤੀ, ਚਲੋ ਫਿਰ ਲੌਕ ਕਰ ਦਈਏ। ਸਿਮਰਨ, ਹਾਂਜੀ ਜ਼ਰੂਰ, ਪਰ ਤੇਰਾ ਮਿਸਟਰ ਨਹੀਂ ਮਾੜਾ, ਉਹ ਤਾਂ ਸਗੋਂ ਪਛਤਾਊਗਾ ਬਾਅਦ 'ਚ। ਕੀਰਤੀ, ਓਕੇ, ਕਰਦੇ ਹਾਂ ਫਿਰ ਕੰਮ ਡਨ, ਨਾਲੇ ਉਹਨੂੰ ਕਰਦੇ ਹਾਂ ਪਛਤਾਉਣ ਜੋਗਾ। ਸਿਮਰਨ, ਜਿਹਦੇ ਪਿੱਛੇ ਉਹ ਲੱਗਿਆ ਏ ਨਾ, ਉਹ ਵੀ ਬਹੁਤ ਟਾਈਮ ਨਹੀਂ ਉਹਦੇ ਨਾਲ ਰਹਿੰਦੀ ਨਾਲੇ। ਕੀਰਤੀ, ਤੈਨੂੰ ਪਤਾ ਏ ਕੌਣ ਹੈ ਉਹ? ਵੈਸੇ ਮੈਨੂੰ ਤਾਂ ਉਹਦੀ ਭਰਜਾਈ ਲੱਗਦੀ ਆ, ਕਿ ਕੋਈ ਹੋਰ ਆ? ਸਿਮਰਨ, ਯੈਸ ਬੌਸ, ਉਹੀ ਹੋਣ ਦਿੰਦੀ ਆ ਇਹ ਤੇ ਇੱਕ ਉਹਦੀ ਦੀਦੀ। ਕੀਰਤੀ, ਗੱਲਾਂ ਤੋਂ ਹੀ ਲੱਗਦਾ ਸੀ ਮੈਨੂੰ ਅੱਜ ਉਹਦੀ ਭਰਜਾਈ ਦੀਆਂ ਤੋਂ। ਓਕੇ, ਰੱਖਣ ਫਿਰ ਉਹ ਉਹਨੂੰ ਆਪਣੇ ਜੋਗੇ ਹੀ। ਸਿਮਰਨ, ਤੂੰ ਗੱਲ ਕਰਨੀ ਬੰਦ ਕਰ ਦੇ ਨਾ, ਚਾਰ ਦਿਨ ਵਿੱਚ ਇਹੀ ਭੱਜਿਆ ਆਇਆ ਤਾਂ ਕਹੀਂ ਮੈਨੂੰ। ਕੀਰਤੀ, I don't care, ਹੁਣ ਤਾਂ ਜਵਾਬ ਹੀ ਦਊਂਗੀ। ਕੀਰਤੀ, ਸਿੰਮੂ, ਮੈਂ ਰੋਟੀ ਨਹੀਂ ਖਾਧੀ ਅੱਜ ਫਿਰ ਉਹਦੀਆਂ ਗਾਲਾਂ ਤੋਂ ਤੰਗ ਹੋ ਕੇ। ਕਿੰਨੇ ਕਿੰਨੇ ਦਿਨ ਲੰਘ ਜਾਂਦੇ ਨੇ ਮੇਰੇ ਇੱਦਾਂ ਹੀ। ਸਿਮਰਨ, ਗੁਰੂ ਜੀ ਫਿਰ ਨੰਬਰ ਬਲੌਕ ਲਿਸਟ ਵਿੱਚ ਪਾ ਦਿਓ ਉਹਦਾ, ਪਰ ਪਹਿਲਾਂ ਉਹਨੂੰ ਮੈਸੇਜ ਕਰਕੇ ਕਹੋ ਕਿ ਮੁੰਡਿਆ, ਜੇ ਮੈਨੂੰ ਫੋਨ ਕੀਤਾ ਤਾਂ ਸੋਚ ਲਈਂ ਤੇਰਾ ਕੀ ਬਣੂ। ਕੀਰਤੀ, ਕੋਈ ਨਹੀਂ, ਕਹਿ ਦੂੰਗੀ ਸਵੇਰੇ। ਹੁਣ ਉਹਨੂੰ ਮਨਾਉਣ ਦਿਓ ਖੁਸ਼ੀਆਂ ਵੀ ਉਹਨੇ ਕੀਰਤੀ ਨੂੰ ਘੂਰਤਾ। ਉਹਨੂੰ ਪਤਾ ਤਾਂ ਫੇਰ ਲੱਗੂ ਜਦੋਂ ਕੀਰਤੀ ਨੇ ਉਹਨੂੰ ਘੂਰਿਆ। ਲਵੀ ਦਾ ਦੱਸ ਮੈਨੂੰ ਕਦੋਂ ਆਊਗਾ ਮੇਰਾ ਸ਼ੇਰ? ਸਿਮਰਨ, ਉਹਨੂੰ ਲੱਗੀ ਹੋਈ ਆਂ ਲੱਭਣ ਮੇਰੀ ਪਾਰਟੀ। ਕੀਰਤੀ, ਅੱਛਾ ਸਮਰ ਨਾਲ ਗੱਲ ਹੋਈ? ਕਿਵੇਂ ਆ ਉਹ? ਕਿੱਥੇ ਚਲਾ ਗਿਆ ਉਹ? ਸਿਮਰਨ, ਅੱਛਾ ਉਹ ਸਮਰ, ਉਹਨੇ ਤਾਂ ਆ ਜਾਣਾ ਏ ਦੋ ਤਿੰਨ ਸਤੰਬਰ ਤੱਕ ਬਾਹਰ। ਨਾਲੇ ਮੈਂ ਉਹਨੂੰ ਸੀ ਈ ਓ ਬਣਾਤਾ ਆਪਣੀ ਕੰਪਨੀ ਦਾ ਕੈਨੇਡਾ 'ਚ। Kirti, thank you so much. ਬਹੁਤ ਰੋਈ ਸੀ ਮੈਂ ਜਦੋਂ ਲਵੀ ਨੇ ਦੱਸਿਆ। ਬਹੁਤ ਦਿਲ ਕਰਦਾ ਏ ਗੱਲ ਕਰਨ ਨੂੰ ਉਹਦੇ ਨਾਲ। ਕਿੰਨਾ ਰੋਕਿਆ ਸੀ ਮੈਂ ਕਿ ਦੋ ਨੰਬਰ ਵਿੱਚ ਕੈਨੇਡਾ ਨਾ ਜਾ, ਮੰਨਿਆ ਹੀ ਨਹੀਂ ਮੇਰੀ। ਸਿਮਰਨ, ਕੋਈ ਨਾ, ਬਾਹਰ ਆ ਜਾਊਗਾ, ਫਿਰ ਗੱਲ ਕਰ ਲਊ ਸਭ ਨਾਲ ਉਹ। ਕੀਰਤੀ, ਹਮ, ਮੈਂ ਵੇਟ ਕਰੂੰਗੀ ਉਹਦੀ ਕਾਲ ਦੀ। ਸਿਮਰਨ, ਕਰੂਗਾ ਪੱਕਾ ਤੁਹਾਡੇ ਨਾਲ ਗੱਲ। ਤੁਹਾਡੇ ਬਾਰੇ ਪੁੱਛਦਾ ਰਹਿੰਦਾ ਸੀ ਮੇਰੇ ਤੋਂ ਜਦੋਂ ਵੀ ਮੈਂ ਮਿਲਣ ਜਾਂਦੀ ਸੀ ਉਹਨੂੰ। ਮੈਂ ਉਹਨੂੰ ਹਰ ਗੱਲ ਦੱਸਦੀ ਸੀ। ਕੀਰਤੀ, ਬਸ ਇੱਕ ਵਾਰ ਗੱਲ ਕਰ ਲਵੇ, ਫਿਰ ਚਾਹੇ ਨਾ ਕਰੇ ਕਦੇ ਦੁਬਾਰਾ, ਮੈਨੂੰ ਤਸੱਲੀ ਹੋ ਜੂਗੀ। ਸਿਮਰਨ, ਕਰੂਗਾ, ਨਾ ਦਾ ਕੀ ਮਤਲਬ, ਤੂੰ ਟੈਨਸ਼ਨ ਨਾ ਲੈ ਐਵੇਂ। ਕੀਰਤੀ, ਹਾਂ ਸੱਚ ਸਿੰਮੂ, ਪੁਲਿਸ ਵਾਲੀ ਅਵਨੀਤ ਨਾਲ ਗੱਲ ਹੋਈ ਤੇਰੀ?
ਤੇਰੇ ਬਾਰੇ ਪੁੱਛਦੀ ਸੀ ਮੈਨੂੰ, ਨਾਲੇ ਤੇਰਾ ਨੰਬਰ ਮੰਗਦੀ ਸੀ ਮੇਰੇ ਤੋਂ, ਪਰ ਮੈਂ ਚਾਹਤ ਨੂੰ ਕਹਿਤਾ ਸੀ ਕਿ ਉਹ ਦੇ ਦੇਵੇ ਉਹਨੂੰ ਤੇਰਾ ਨੰਬਰ, ਕਿਉਂਕਿ ਮੇਰੇ ਕੋਲ ਤਾਂ ਤੇਰਾ ਨੰਬਰ ਹੈ ਹੀ ਨਹੀਂ ਸੀ। ਨਾਲੇ ਮੈਨੂੰ ਤਾਂ ਸੌਰੀ ਬੋਲਦੀ ਸੀ ਵਾਰ-ਵਾਰ ਉਹ। ਸਿਮਰਨ, ਉਹ ਐਸ ਐਚ ਓ ਤੁਹਾਨੂੰ ਸੌਰੀ ਕਿਉਂ? ਕੀਰਤੀ, ਮੈਨੂੰ ਬਹੁਤ ਬੋਲ ਗਈ ਸੀ ਮਾੜੀ ਮੋਟੀ ਜਿਹੀ ਸਮਝ ਕੇ, ਜਦੋਂ ਘਰੋਂ ਇੱਧਰੋਂ ਦੱਸਿਆ ਕਿ ਕੌਣ ਆ ਮੈਂ, ਫਿਰ ਸੌਰੀ ਮੰਗੀ। ਸਿਮਰਨ, ਵਾਹ, ਫਿਰ ਤਾਂ ਚੜ੍ਹਾਈ ਆ ਬਈ ਜਨਾਬ ਤੁਹਾਡੀ। ਕੀਰਤੀ, ਚੱਲ ਗੱਲਾਂ ਵਿੱਚ ਹੀ ਸਹੀ ਮੰਨ ਤਾਂ ਗਈ ਵੀ ਕੀਰਤੀ ਕਿਸ ਸ਼ੈ ਦਾ ਨਾਮ ਆ। ਨਾਲੇ ਅੱਜ ਪਤਾ ਲੱਗਿਆ ਕਿ ਜੋ ਮੰਮੀ ਜੀ ਨੇ ਵਾਅਦਾ ਕੀਤਾ ਸੀ ਉਹ ਮੇਰੇ ਨਾਲ ਉਹ ਪਹੁੰਚਾਇਆ ਵੀ ਆ। ਸਿਮਰਨ, ਕਿਹੜਾ ਜਨਾਬ? ਕੀਰਤੀ, ਕਿ ਉਂਗਲੀ ਵੀ ਜੇ ਕਿਸੇ ਨੇ ਚੁੱਕੀ ਤੇਰੇ ਵੱਲ ਤਾਂ ਮੈਂ ਤੋੜ ਕੇ ਹੱਥ 'ਚ ਫੜਾ ਦੂੰਗੀ। ਅਗਲੀ ਮੈਨੂੰ ਬੋਲੀ ਤਾਂ ਮੰਮੀ ਜੀ ਨੇ ਕਾਲ ਕਰਕੇ ਕਹਿਤਾ ਕਿ ਗਲਤ ਬੋਲ ਗਈ ਤੂੰ, ਤੈਨੂੰ ਪਤਾ ਨਹੀਂ ਉਹ ਕੌਣ ਆ। ਫਿਰ ਭਾਬੀ ਭਾਬੀ ਕਰਦੀ ਸੀ ਮੈਨੂੰ। ਮੈਂ ਕਿਹਾ ਕੋਈ ਨਹੀਂ, ਮੈਂ ਖੁਸ਼ ਹਾਂ ਕਿ ਤੂੰ ਆਪਣੀ ਵਰਦੀ ਪ੍ਰਤੀ ਵਫਾਦਾਰ ਆ। ਸਿਮਰਨ, ਹਾਂ, ਇੱਕ ਵਾਰ ਮੇਰੇ ਨਾਲ ਵੀ ਲੜ ਪਈ ਸੀ ਉਹ, ਫੇਰ ਦਿਖਾਇਆ ਅਸੀਂ ਵੀ ਕਿ ਕੌਣ ਹੁੰਦੇ ਹਾਂ ਅਸੀਂ। ਕੀਰਤੀ, ਹਾਂ ਹਾਂ, ਅੱਛਾ ਜੀ। ਸਿਮਰਨ, ਸ਼ਾਮੀਂ ਮਾਰ ਚੁੱਕ ਕੇ ਬਾਰਡਰ 'ਤੇ ਆਉਣਾ ਜਾਣਾ ਜਦੋਂ ਹੋਇਆ ਔਖਾ, ਫੇਰ ਗਈ ਤੇਰੇ ਵਾਲੇ ਅੰਮ੍ਰਿਤ ਕੋਲ ਵੀ ਟਰਾਂਸਫਰ ਕਰਵਾ ਕੇ ਨੇੜੇ ਲਿਆ। ਕੀਰਤੀ, ਮੈਨੂੰ ਵਧੀਆ ਤਾਂ ਨਹੀਂ ਲੱਗਿਆ ਵੈਸੇ ਕਿ ਇੱਕ ਐਸ ਐਚ ਓ ਵੀ ਮੇਰੇ ਤੋਂ ਮਾਫੀ ਮੰਗੇ, ਪਰ ਉੱਦਾਂ ਵਧੀਆ ਵੀ ਬਹੁਤ ਲੱਗਿਆ ਵੀ ਮੇਰੀ ਤਾਂ ਚੜ੍ਹਾਈ ਹੋ ਗਈ। ਸਿਮਰਨ, ਅੰਮ੍ਰਿਤ ਨਾਲ ਤਾਂ ਇੱਦਾਂ ਹੀ ਚੜ੍ਹਾਈ ਰਹਿੰਦੀ ਆ। ਸਿਮਰਨ, ਅੰਮ੍ਰਿਤ ਦੀ ਜੇ ਚੜ੍ਹਾਈ ਆ ਤਾਂ ਹੀ ਤਾਂ ਕੁੜੀਆਂ ਉਹਦੇ ਪਿੱਛੇ ਨੇ। ਕੀਰਤੀ, ਹਾ ਹਾ। ਸਿਮਰਨ, ਇਹ ਹੱਸ ਨਾ ਯਾਰ, ਗੱਲ ਸੁਣ ਮੇਰੀ, ਮੈਂ ਤੈਨੂੰ ਇੱਕ ਗੱਲ ਦੱਸਣੀ ਆ, ਸੀਰੀਅਸ ਮੈਟਰ ਆ, ਓਕੇ? ਪਰ ਵਾਅਦਾ ਕਰ ਕਿ ਤੂੰ ਟੈਨਸ਼ਨ ਨਹੀਂ ਲਏਂਗੀ। ਕੀਰਤੀ, ਓਕੇ, ਦੱਸ ਜਲਦੀ। ਸਿਮਰਨ, ਵਕੀਲ ਦੀ ਉਹ ਕੁੜੀ ਜਿਹੜੀ ਪ੍ਰੈਗਨੈਂਟ ਹੋ ਗਈ, ਹੁਣ ਪੰਗਾ ਵੀ ਪਾਊਗੀ ਉਹ। ਕੀਰਤੀ, ਹਾਏ ਰੱਬਾ, ਫੇਰ ਹੁਣ? ਸਿਮਰਨ, ਅੰਮ੍ਰਿਤ ਦਾ ਬੱਚਾ ਏ ਉਹ। ਕੀਰਤੀ, ਉਹ ਤਾਂ ਪਤਾ ਏ ਮੈਨੂੰ, ਪਰ ਉਹ ਧੱਕਾ ਕਰ ਗਈ ਇਹਨਾਂ ਨਾਲ, ਪਰ ਹੁਣ ਕੀ ਕਰਾਂਗੇ? ਸਿਮਰਨ, ਦੇਖ ਲਿਓ ਜੇ ਕੁਝ ਹੁੰਦਾ ਹੋਇਆ ਮੇਰੇ ਬਾਅਦ। ਕੀਰਤੀ, ਸਿੰਮੂ, ਮੈਂ ਉਸ ਕੁੜੀ ਦੇ ਪੱਲੇ ਨਹੀਂ ਪਾਉਣਾ ਇਹਨਾਂ ਨੂੰ, ਉਹ ਲੁੱਟ ਲੈਣਗੀਆਂ ਦੋਵੇਂ ਭੈਣਾਂ ਇਹਨਾਂ ਨੂੰ, ਬੇਵਕੂਫ ਆ ਉਹ ਕੁੜੀ ਤਾਂ। ਸਿਮਰਨ, ਹਾਂ, ਅੰਮ੍ਰਿਤ ਨੂੰ ਵੀ ਤਾਂ ਸਮਝ ਹੀ ਨਹੀਂ ਹੁਣ ਕਿਸੇ ਗੱਲ ਦੀ, ਨਾਲੇ ਇਸ ਤੋਂ ਬੇਵਕੂਫੀ ਕੀ ਹੋਊ। ਡਾਈਵੋਰਸ ਹੋ ਗਿਆ ਹੁਣ, ਪ੍ਰੈਗਨੈਂਟ ਹੋ ਗਈ। ਕੀਰਤੀ, ਪਰ ਉਸ ਗੱਲ ਨੂੰ ਤਾਂ ਦੇਰ ਹੋ ਗਈ ਕਾਫੀ, ਜੇ ਉਹ ਕਰਕੇ ਗਈ ਸੀ ਇਹਨਾਂ ਨਾਲ। ਸਿਮਰਨ, ਕਿੰਨਾ ਕੁ?
ਕੀਰਤੀ, ਚਾਰ ਪੰਜ ਮਹੀਨੇ। ਸਿਮਰਨ, ਨਹੀਂ ਹੋਇਆ, ਜਾਂ ਤਾਂ ਦੁਬਾਰਾ ਹੋ ਗਿਆ ਹੋਣਾ ਏ। ਪੰਜਵਾਂ ਛੇਵਾਂ ਮਹੀਨਾ ਏ ਉਹਨੂੰ। ਕਰ ਲੂ ਜੇ ਕੋਈ ਹੱਲ ਕਰ ਹੁੰਦਾ ਏ, ਨਹੀਂ ਤਾਂ ਗਿਆ ਅੰਮ੍ਰਿਤ। ਕੀਰਤੀ, ਕੋਈ ਗੱਲ ਨਹੀਂ ਹੁਣ ਸ਼ਾਇਦ ਮੰਮੀ ਜੀ ਤਾਂ ਹੀ ਰੋਂਦੇ ਰਹਿੰਦੇ ਨੇ ਫਿਰ ਹੁਣ। ਸਿਮਰਨ, ਹਾਂ ਮੈਨੂੰ ਤਾਂ ਪਹਿਲਾਂ ਪਤਾ ਏ ਕਿ ਹੁਣ ਨਸੀਮ ਮੋਮ ਲੁਕ ਲੁਕ ਕੇ ਰੋਂਦੇ ਨੇ। ਕੀਰਤੀ, ਮੇਰਾ ਤਾਂ ਕਰਾਇਆ ਨਹੀਂ ਸੀ ਵਿਆਹ, ਹੁਣ ਉਹ ਧੱਕੇ ਨਾਲ ਆਊਗੀ। ਆਪਾਂ ਬੈਠੇ ਆਂ ਦਾਨੀ ਦਿੱਤਾ ਦਾਨ, ਬਸ ਅੰਦਰ ਵੜ ਕੇ ਰੋ ਲਈਦਾ। ਸਿਮਰਨ, ਹੋਰ ਕੀ ਯਾਰ, ਆਪਣਾ ਕੁਝ ਬਣਿਆ ਨਹੀਂ ਤੇ ਕਿਸੇ ਹੋਰ ਦਾ ਰੁਕਿਆ ਨਹੀਂ, ਕੁਝ ਨਾ ਕੁਝ ਹੋ ਹੀ ਜਾਂਦਾ ਏ। ਕੀਰਤੀ, ਕਾਸ਼ ਪਿਆਰ ਦਾ ਕੋਈ ਮਾਪਕ ਹੁੰਦਾ ਜੋ ਸਮੁੰਦਰ ਦੀ ਗਹਿਰਾਈ ਨੂੰ ਵੀ ਪਿੱਛੇ ਛੱਡ ਦੇਣਾ ਸੀ। ਸਿਮਰਨ, ਉਹ ਰਾਈਟਰ ਸਾਹਿਬ, ਪੜ੍ਹ ਲਈ ਸੀ ਮੈਂ ਇਹ ਸਟੋਰੀ ਤੁਹਾਡੀ ਫੇਸਬੁੱਕ 'ਤੇ। ਕੀਰਤੀ, ਅੱਛਾ ਜੀ, ਬਸ ਇਹੀ ਪੱਲੇ ਰਹਿ ਗਿਆ ਹੁਣ ਤਾਂ ਲਿਖਣਾ ਲਿਖਣਾ, ਬਸ ਲਿਖਦੀ ਰਹਿਣਾ ਏ ਜਜ਼ਬਾਤ ਜੋ ਦਿਲ 'ਚ ਭਰੇ ਹੋਏ ਨੇ। ਸਿਮਰਨ, ਪਰ ਯਾਰ ਮੈਂ ਗੁੱਸੇ ਹਾਂ ਤੇਰੇ ਨਾਲ, ਤੇਰੀ ਕਿਸੇ ਵੀ ਸਟੋਰੀ 'ਚ ਮੇਰਾ ਜ਼ਿਕਰ ਨਹੀਂ ਹੈਗਾ। ਇੰਨੀ ਮਾੜੀ ਹਾਂ ਮੈਂ? ਕੈਨੇਡਾ ਬੈਠ ਕੇ ਵੀ ਨਜ਼ਰ ਰੱਖਦੀ ਹਾਂ ਮੈਂ ਤੁਹਾਡੇ ਸਭ 'ਤੇ, ਤੇ ਮੇਰਾ ਜ਼ਿਕਰ ਵੀ ਨਹੀਂ। ਕੀਰਤੀ, ਉਹ ਤਾਂ ਅਜੇ ਹੋਣਾ ਏ ਜ਼ਿਕਰ, ਅੰਮ੍ਰਿਤ ਵਾਲੀ ਸਟੋਰੀ 'ਚ ਕਰੂੰਗੀ ਜ਼ਿਕਰ ਤੇਰਾ। ਸਿਮਰਨ, ਲਿਖ ਦੀਂ ਯਾਰ ਦੋ ਚਾਰ ਕਾਰਨਾਮੇ ਮੇਰੇ ਵੀ, ਜੇ ਹੋਰ ਨਹੀਂ ਤਾਂ ਨਾਮ ਹੀ ਰਹਿ ਜੂਗਾ ਮੇਰਾ ਤੇਰੀਆਂ ਕਹਾਣੀਆਂ 'ਚ। ਵਿਲਨ ਹੀ ਬਣਾ ਦੇਈਂ ਮੈਨੂੰ ਯਾਰ। ਕੀਰਤੀ, ਜ਼ਰੂਰ ਕਰੂੰਗੀ ਜ਼ਿਕਰ ਤੇਰਾ, ਬਸ ਜ਼ਿਕਰ ਤਾਂ ਮੇਰਾ ਹੀ ਨਹੀਂ ਹੋ ਸਕਦਾ ਕਦੇ ਵੀ ਕਿਤੇ ਵੀ। ਸਿਮਰਨ, ਜਿਹਨੂੰ ਪਿਆਰ ਮਿਲ ਗਿਆ ਉਹਨੂੰ ਪੈਸਾ ਨਹੀਂ ਮਿਲਦਾ, ਮੈਂ ਦੇਖਿਆ ਹੋਇਆ ਏ। ਮੈਂ ਪਿਆਰ ਕੀਤਾ ਸੀ ਅੰਮ੍ਰਿਤ ਨੂੰ, ਸਾਡੇ 'ਚ ਫਰਕ ਪੈ ਗਿਆ। ਫਿਰ ਮੈਂ ਕੀਤਾ ਪਿਆਰ ਪੈਸੇ ਨੂੰ, ਮੇਰੇ ਤੋਂ ਸੰਭਾਲ ਵੀ ਨਹੀਂ ਹੋਇਆ। ਇੰਨਾ ਪੈਸਾ ਆਇਆ, ਅਜੇ ਵੀ ਆ ਰਿਹਾ ਏ ਤੇ ਆਉਂਦਾ ਰਹੂਗਾ ਜਿੰਨਾ ਚਿਰ ਮੇਰੇ ਬੇਟੇ ਅਗਮ ਦਾ ਨਾਮ ਚੱਲਦਾ ਏ। ਬਸ ਇੱਕ ਪਿਆਰ ਹੀ ਨਹੀਂ ਮਿਲਿਆ, ਨਾ ਸਾਥ ਮਿਲਿਆ। ਕੀਰਤੀ, ਮੈਨੂੰ ਤਾਂ ਦੋਵੇਂ ਹੀ ਨਹੀਂ ਮਿਲੇ, ਨਾ ਪਿਆਰ ਨਾ ਪੈਸਾ, ਸਾਥ ਤਾਂ ਮਿਲਣਾ ਹੀ ਕਿੱਥੋਂ ਆ। ਵੈਸੇ ਵਧੀਆ ਏ ਮੇਰੇ ਕੋਲ ਦੋਵੇਂ ਹੀ ਨਹੀਂ ਹੈਗੇ। ਸਿਮਰਨ, ਮੁੱਕੀ ਮਾਰਨੀ ਆ ਮੈਂ ਤੇਰੇ ਹੁਣ। ਅੰਮ੍ਰਿਤ ਦਾ ਪਿਆਰ ਤਾਂ ਹੈਗਾ ਏ ਨਾ ਤੇਰੇ ਕੋਲ, ਤੇ ਸੱਸ ਦਾ ਪਿਆਰ ਵੀ ਹੈਗਾ ਏ ਤੇਰੇ ਕੋਲ, ਦਿਓਰਾਂ ਦਾ ਪਿਆਰ ਵੀ ਹੈਗਾ ਏ, ਤੇ ਤੇਰੇ ਮੋਮ ਡੈਡ ਦਾ ਪਿਆਰ ਵੀ ਹੈਗਾ ਏ ਤੇਰੇ ਕੋਲ। ਹੋਰ ਕੀ ਚਾਹੀਦਾ ਏ ਤੈਨੂੰ ਦੱਸ? ਕੀਰਤੀ, ਸਭ ਹੱਥਾਂ 'ਚੋਂ ਨਿਕਲ ਗਿਆ ਲੱਗਦਾ ਏ ਹੁਣ ਤਾਂ ਸਿੰਮੂ। ਪਤਾ ਏ ਕਿੰਨਾ ਮਜਬੂਰ ਕਰਦੇ ਨੇ ਮੈਨੂੰ ਸਾਰੇ ਹੀ ਮਿਲ ਕੇ ਮੈਰਿਜ ਕਰਵਾਉਣ ਲਈ। ਦੁੱਖਾਂ ਦੀ ਪੰਡ ਬਣ ਕੇ ਰਹਿ ਗਈ ਮੈਂ ਤਾਂ। ਸਿਮਰਨ, ਉਹ ਛੱਡ ਤੂੰ ਇਹ ਗੱਲਾਂ, ਚਾਹਤ ਨੂੰ ਪੁੱਛ ਕੇ ਦੱਸ ਵੀ ਲਵੀ ਆ ਗਿਆ ਕਿ ਨਹੀਂ ਘਰ? ਕੀਰਤੀ, ਕਿਵੇਂ ਪੁੱਛਾਂ, ਉਹ ਔਨਲਾਈਨ ਹੀ ਨਹੀਂ ਆਈ। ਵੈਸੇ ਮੈਂ ਮੈਸੇਜ ਤਾਂ ਕੀਤੇ ਹੋਏ ਨੇ। ਸਿਮਰਨ, ਕਿਤੇ ਕੋਈ ਪੰਗਾ ਤਾਂ ਨਹੀਂ? ਕੀਰਤੀ, ਪਤਾ ਨਹੀਂ, ਡਰ ਲੱਗੀ ਜਾਂਦਾ ਏ ਮੈਨੂੰ ਵੀ।
ਸਿਮਰਨ, ਡਰ ਨਾ ਹੁਣ, ਮੈਂ ਪੰਜਾਬ 'ਚ ਹੀ ਹਾਂ, ਮੈਂ ਤਾਂ ਕੈਨੇਡਾ ਬੈਠੀ ਇੰਨਾ ਕੁਝ ਕਰਦੀ ਰਹੀ ਹਾਂ। ਕੀਰਤੀ, ਸਿੰਮੂ, ਲਵੀ ਘਰ ਚਾਹੀਦਾ ਏ ਮੈਨੂੰ, ਜਿਵੇਂ ਮਰਜ਼ੀ ਕਰ। ਸੱਚ ਕਿਤੇ ਉਹ ਉਹੀ ਚਿੱਟਾ ਵੇਚਣ ਵਾਲੇ ਕੋਲ ਤਾਂ ਨਹੀਂ ਪਹੁੰਚ ਗਿਆ ਆਪਣੇ ਯਾਰ ਕੋਲ? ਕਰ ਤਾਂ ਜਰਾ ਪਤਾ। ਸਿਮਰਨ, ਨਹੀਂ, ਉਹਦੇ ਵਰਗੇ ਠੱਗ ਬੰਦੇ ਕੋਲ ਨਹੀਂ ਜਾਂਦਾ ਲਵੀ। ਕੀਰਤੀ, ਪਤਾ ਕਰ ਫਿਰ ਜਲਦੀ। ਸਿਮਰਨ, ਮਾਰਦੀ ਹਾਂ ਕੋਈ ਮੰਤਰ, ਕਰਦੀ ਹਾਂ ਕੋਈ ਨਾ ਕੋਈ ਗੱਲ ਉਹਦੇ ਨਾਲ ਵੀ। ਕੀਰਤੀ, ਉਹ ਬੋਲਦਾ ਨਹੀਂ ਠੀਕ ਬੰਦਾ, ਇਹੀ ਗੱਲ ਮੈਨੂੰ ਉਹਦੀ ਪਸੰਦ ਨਹੀਂ। ਸਿਮਰਨ, ਉਹਦੇ ਛਿੱਤਰ ਫੇਰਨਾ ਪੈਣਾ ਏ, ਇੱਦਾਂ ਨਹੀਂ ਉਹਨੇ ਸੁਧਰਨਾ। ਹੁੰਦਾ ਮੇਰੇ ਕੋਲ ਰਾਤੋਂ ਰਾਤ ਸੈੱਟ ਕਰਨਾ ਸੀ ਉਹਨੂੰ, ਉਦੋਂ ਹੀ ਪਤਾ ਲੱਗਣਾ ਸੀ ਜਦੋਂ ਵਾਰੰਟ ਆਉਣੇ ਸੀ ਵੀ ਸਵੇਰੇ ਜਲਦੀ ਪੁਲਿਸ ਸਟੇਸ਼ਨ ਪਹੁੰਚ ਜਾਈਂ। ਫੇਰ ਨਾਲੇ ਉਹਦੇ ਕੰਮ ਛੁੱਟਦਾ, ਨਾਲੇ ਪੈਸੇ ਲੱਗਦੇ, ਫੇਰ ਹੁੰਦਾ ਸਿੱਧਾ ਉਹ। ਕੀਰਤੀ, ਚੱਲ ਛੱਡ, ਕਰੇ ਉਹ ਜੋ ਕਰਨਾ ਏ ਉਹਨੇ, ਬਸ ਲਵੀ ਘਰ ਆ ਜੇ, ਨਾਲੇ ਨਿਕਲ ਜਾਂਦਾ ਹੁੰਦਾ ਏ ਉਹ ਤਾਂ ਫੇਰ। ਸਮਰ ਨੂੰ ਵੀ ਫਸਾਤਾ ਸੀ ਉਹਨੇ ਇੱਦਾਂ ਹੀ ਇੱਕ ਵਾਰ ਝੂਠੇ ਕੇਸ 'ਚ ਚਿੱਟੇ ਦੇ, ਮਸਾਂ ਕਰਵਾਇਆ ਸੀ ਅੰਮ੍ਰਿਤ ਨੇ ਉੱਪਰ ਤੱਕ ਗੱਲ ਕਰਕੇ। ਸਿਮਰਨ, ਇੱਦਾਂ ਕਿਵੇਂ ਨਿਕਲ ਜੂ? ਉਹਦੇ ਕੋਲ ਕਿਹੜਾ ਕੋਈ ਐਮ ਪੀ ਆ, ਨਾ ਕੋਈ ਸਰਪੰਚ ਆ, ਨਾ ਉਹਦੇ ਨਾਲ, ਜੇ ਪਿੰਡ 'ਚ ਰਹੂ ਤਾਂ ਹੀ ਨਾਲ ਤੁਰੂ ਕੋਈ। ਕੀਰਤੀ, ਇਹ ਤਾਂ ਮੈਨੂੰ ਨਹੀਂ ਪਤਾ ਵੀ ਇਹ ਪਿੰਡ ਵਿੱਚ ਰਹਿੰਦਾ ਏ ਕਿ ਨਹੀਂ, ਪਰ ਇੱਕ ਐਮ ਪੀ ਨਾਲ ਆ ਉਹਦੇ। ਸਿਮਰਨ, ਉਹਨੂੰ ਮੇਰੇ ਨਾਲ ਪੰਗਾ ਲੈਣ ਦਿਓ, ਫੇਰ ਚਾਹੇ ਕੋਈ ਆ ਜੇ, ਰੱਬ ਵੀ ਆ ਜੇ, ਐਮ ਪੀ ਤਾਂ ਕੀ ਚੀਜ਼ ਆ ਫਿਰ, ਜਦ ਵੀਡੀਓ ਬਣਦੀ ਵੀ ਇੱਕ ਚਿੱਟਾ ਵੇਚਣ ਵਾਲੇ ਨਾਲ ਐਮ ਪੀ ਆ, ਤਾਂ ਹੀ ਨਹੀਂ ਉਹ ਹਟਦਾ। ਇਹ ਆਪ ਤਾਂ ਸੀ ਇੱਦਾਂ ਦਾ ਗਲਤ ਬੰਦਾ ਤੇ ਇਹਦੀ ਮਿਸਿਸ ਵੀ ਇੱਦਾਂ ਦੀ ਹੀ ਆ। ਕੀਰਤੀ, ਇੱਕ ਹਾਸੇ ਵਾਲੀ ਗੱਲ ਦੱਸਾਂ ਤੈਨੂੰ, ਉਹਦਾ ਜਨਮ ਦਿਨ ਸੀ, ਲਵੀ ਨੂੰ ਇੱਕ ਦਿਨ ਪਹਿਲਾਂ ਹੀ ਫੋਨ ਕਰਕੇ ਕਹਿੰਦਾ, ਤੈਨੂੰ ਦੋ ਫੋਟੋਆਂ ਭੇਜੀਆਂ ਨੇ, ਉਹਨਾਂ ਨੂੰ ਕੱਲ੍ਹ ਨੂੰ ਸਟੇਟਸ 'ਚ ਪਾਈਂ ਅਤੇ ਨਾਲੇ ਹੇਠਾਂ ਲਿਖੀਂ ਹੈਪੀ ਬਰਥਡੇ ਐਡਵੋਕੇਟ ਸਾਹਿਬ। ਉਹਨਾਂ ਫੋਟੋਆਂ ਵਿੱਚੋਂ ਇੱਕ 'ਚ ਇਹ ਪੌਦਾ ਲਾ ਰਿਹਾ ਸੀ ਅਤੇ ਦੂਜੀ ਇੱਕ ਨਿਊਜ਼ ਪੇਪਰ ਦੀ ਕਟਿੰਗ ਸੀ ਜਿਹਦੇ 'ਚ ਇਹ ਉਸੇ ਐਮ ਪੀ ਨਾਲ ਸੀ। ਜਦੋਂ ਇਹ ਗੱਲ ਮੈਨੂੰ ਲਵੀ ਨੇ ਦੱਸੀ, ਮੈਂ ਬਹੁਤ ਹੱਸੀ। ਦੇਖ ਲੈ ਕਿੰਨਾ ਦਿਖਾਵਾ ਕਰਦਾ ਏ, ਬੇਵਕੂਫ ਜਿਹਾ। ਸਿਮਰਨ, ਹੋਰ ਕੀ, ਤੈਨੂੰ ਪਤਾ ਅੰਮ੍ਰਿਤ ਨਾਲ ਨਹੀਂ ਸੀ ਬਣਦੀ ਇਹਦੀ ਵਾਈਫ ਦੀ। ਕੀਰਤੀ, ਹਮ ਪਤਾ ਏ ਮੈਨੂੰ, ਇਹਨਾਂ ਨੂੰ ਨਹੀਂ ਸੀ ਜਮਾਂ ਚੰਗਾ ਸਮਝਦੀ। ਸਿਮਰਨ, ਇਹ ਰੋਕਦਾ ਹੁੰਦਾ ਸੀ ਵੀ ਜਾਂ ਤਾਂ ਇਹ ਗਲਤ ਕੰਮ ਕਰਨੇ ਛੱਡ ਦਿਓ ਜਾਂ ਫਿਰ ਦਿੱਲੀ ਰੰਡੀ ਬਾਜ਼ਾਰ 'ਚ ਹੈਗਾ, ਉੱਥੇ ਕਰੋ ਜਾ ਕੇ ਆ ਕੰਮ। ਕੀਰਤੀ, ਹਮ। ਸਿਮਰਨ, ਸੱਚ ਇਹ ਦੱਸ ਵੀ ਤੇਰੇ ਪਿੰਡ ਵੱਲ ਕੌਣ ਆ ਉਹ ਮੁੰਡਾ ਜਿਹੜਾ ਤੇਰੀ ਸਿਕਿਉਰਿਟੀ ਲਈ ਰੱਖਿਆ ਹੋਇਆ ਏ ਅੰਮ੍ਰਿਤ ਨੇ?
ਕੀਰਤੀ, ਮੈਨੂੰ ਨਹੀਂ ਪਤਾ ਕੌਣ ਆ ਵੈਸੇ ਉਹ। ਮੈਨੂੰ ਵਧੀਆ ਵੀ ਬਹੁਤ ਲੱਗਦਾ ਏ ਉਹ, ਕਿਉਂਕਿ ਉਹ ਮੇਰਾ ਬਹੁਤ ਧਿਆਨ ਰੱਖਦਾ ਏ, ਮੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਿੰਦਾ, ਮੇਰੀ ਪਲ ਪਲ ਦੀ ਖਬਰ ਰੱਖਦਾ ਏ। ਸਿਮਰਨ, ਮੈਂ ਵੀ ਜਾਣਨਾ ਚਾਹੁੰਦੀ ਹਾਂ ਉਹਨੂੰ ਕੌਣ ਆ, ਉਹ ਕਿਵੇਂ ਦਾ ਏ, ਭਰੋਸੇਯੋਗ ਵੀ ਆ ਕਿ ਨਹੀਂ, ਇਹੀ ਚੈੱਕ ਕਰਨਾ ਏ ਬਸ ਮੈਂ। ਕੀਰਤੀ, ਹੈਗਾ ਏ ਭਰੋਸੇਯੋਗ ਤਾਂ ਉਹ। ਸਿਮਰਨ, ਓਕੇ, ਮੰਨ ਲੈਂਦੇ ਹਾਂ ਜੇ ਤੁਸੀਂ ਕਹਿੰਦੇ ਹੋ ਜਨਾਬ। ਕੀਰਤੀ, ਮੈਂ ਉਤਸੁਕ ਬਹੁਤ ਹਾਂ ਇਹ ਜਾਣਨ ਲਈ ਕਿ ਉਹ ਕੌਣ ਆ ਜੋ ਮੈਨੂੰ ਇੰਨਾ ਜਾਣਦਾ ਏ। ਕਿਤੇ ਕੋਈ ਮੇਰਾ ਕਲਾਸ ਫੈਲੋ ਤਾਂ ਨਹੀਂ ਉਹ? ਸਿਮਰਨ, ਮੈਂ ਨਾਮ ਦੱਸ ਸਕਦੀ ਹਾਂ ਤੈਨੂੰ ਬਸ। ਕੀਰਤੀ, ਹਾਂ ਪਲੀਜ਼ ਦੱਸੋ ਕੀ ਨਾਮ ਆ? ਸਿਮਰਨ, ਚੱਲ ਕੱਲ੍ਹ ਨੂੰ ਦੱਸੂ ਫਿਰ। ਕੀਰਤੀ, ਨਾ ਹੁਣੇ ਦੱਸ। ਸਿਮਰਨ, ਓਕੇ, ਕਿਸੇ ਨੂੰ ਦੱਸਦੀ ਤਾਂ ਨਹੀਂ? ਲਵੀ ਨੂੰ ਵੀ ਨਹੀਂ? ਕੀਰਤੀ, ਨਹੀਂ ਦੱਸਦੀ। ਸਿਮਰਨ, ਉਹਦਾ ਨਾਮ ਆ ਲੱਕੀ ਸੰਧੂ। ਕੀਰਤੀ, ਹੈਂ? ਸਿਮਰਨ, ਕੀ ਹੋਇਆ? ਕੀਰਤੀ, ਇਹ ਕੌਣ ਆ ਹੁਣ? ਸਿਮਰਨ, ਤੂੰ ਨਹੀਂ ਜਾਣਦੀ? ਦੂਰ ਦੂਰ ਤੱਕ ਕੋਈ ਲਿੰਕ ਨਹੀਂ ਤੁਹਾਡਾ ਉਹਦੇ ਨਾਲ। ਹੋਰ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ। ਕੀਰਤੀ, ਉਹ ਮੈਨੂੰ ਕਿਉਂ ਜਾਣਦਾ ਏ, ਕਿਵੇਂ ਜਾਣਦਾ ਏ? ਸਿਮਰਨ, ਇਹ ਤਾਂ ਮੈਨੂੰ ਵੀ ਨਹੀਂ ਪਤਾ, ਪਰ ਉਹਦਾ ਲਿੰਕ ਅੰਮ੍ਰਿਤ ਨਾਲ ਆ, ਉਹਦੀ ਮੋਮ ਤੇ ਲਵੀ ਨਾਲ ਆ। ਕੀਰਤੀ, ਅੱਛਾ ਜੀ, ਮਤਲਬ ਮੇਰੀ ਮੰਮੀ ਜੀ ਵੀ ਨਾਲ ਹੀ ਰਲੇ ਹੋਏ ਨੇ, ਬੱਲੇ। ਸਿਮਰਨ, ਮੈਨੂੰ ਇੱਕ ਗੱਲ ਦੱਸ, ਤੇਰੀ ਸੱਸ ਨਾਲੇ ਕੁਛ ਕਰਦੀ ਨਹੀਂ, ਨਾਲੇ ਸਭ ਕੁਝ ਕਰ ਜਾਂਦੀ ਆ, ਇਹ ਕੀ ਚੱਕਰ ਆ? ਕੈਨੇਡਾ 'ਚ ਵੀ ਹਾਈ ਲਿੰਕ ਨੇ ਉਹਦੇ ਤਾਂ। ਕੀਰਤੀ, ਹਾਂ ਹਾਂ ਇੱਦਾਂ ਹੀ ਆ ਫਿਰ ਜਨਾਬ। ਸੱਸ ਕਿਹਦੀ ਆ ਫਿਰ? ਸਿਮਰਨ, ਕੀਰਤੀ ਦੀ। Am I right ma'am? Kirti, yes. Simran, ਮੇਰੇ ਬਾਰੇ ਪਤਾ ਕਰਵਾਉਣ ਲੱਗੇ ਸੀ ਮੋਮ। ਉਧਰ ਸਮਰ ਦਾ ਕੇਸ ਵੀ ਰੈਡੀ ਸੀ। ਲੋਕਰ 'ਚ ਇਹਨਾਂ ਦਾ ਕੋਈ ਬੰਦਾ ਸਮਰ ਕੋਲ ਗਿਆ, ਪਤਾ ਨਹੀਂ ਕੌਣ ਆ, ਹੱਦ ਹੋ ਗਈ, ਮੈਂ ਪਤਾ ਨਹੀਂ ਲਵਾ ਸਕੀ। ਕੀਰਤੀ, ਚਲ ਵਧੀਆ ਏ, ਹਰ ਪਾਸੇ ਧਿਆਨ ਰੱਖਦੇ ਨੇ ਮੰਮੀ ਜੀ। ਕੀਰਤੀ, ਨਾਲੇ ਕੰਮ ਕਰਵਾਉਂਦੇ ਨੇ ਮਾਈ ਡੀਅਰ ਮੋਮ ਜੀ। ਸਿਮਰਨ, ਹੈਰਾਨ ਹੋ ਗਈ ਸੀ ਮੈਂ ਤਾਂ ਵੀ ਇਹ ਤਾਂ ਕੈਨੇਡਾ 'ਚ ਵੀ ਆਪਣੀ ਲਿੰਕ ਬਣਾਈ ਬੈਠੇ ਨੇ। ਕੀਰਤੀ, ਅੱਛਾ ਛੱਡ ਤੂੰ ਇਹ ਗੱਲਾਂ, ਮੈਨੂੰ ਇਹ ਦੱਸ ਤੂੰ ਦਵਾਈ ਕਿੱਥੋਂ ਲਈ ਆ ਹੁਣ? ਸਿਮਰਨ, ਬੀਕਾਨੇਰ ਤੋਂ ਹੀ ਮੰਗਵਾਈ ਆ। ਕੀਰਤੀ, ਕਿਹੜੀ ਸਟੇਜ ਆ? ਸਿਮਰਨ, ਸਟੇਜ ਤਾਂ ਲਾਸਟ ਹੀ ਆ। ਕੀਰਤੀ, ਤੂੰ ਕੈਨੇਡਾ ਵਰਗੇ ਬੜੇ ਦੇਸ਼ 'ਚ ਵੀ ਰਹਿ ਕੇ ਆ ਗਈ, ਉੱਥੇ ਕਿਉਂ ਨਹੀਂ ਇਲਾਜ ਕਰਵਾਇਆ, ਟਰੀਟਮੈਂਟ ਇਸ ਦਾ?
ਸਿਮਰਨ, ਉੱਥੇ ਤਾਂ ਜਿੱਥੇ ਹੁੰਦਾ ਏ ਉੱਥੇ ਹੀ ਬਿਜਲੀਆਂ ਲਾ ਕੇ ਸਾੜ ਦਿੰਦੇ ਨੇ, ਪਰ ਉਹ ਦੁਬਾਰਾ ਹੋ ਜਾਂਦਾ ਏ ਕੁਝ ਮਹੀਨਿਆਂ ਬਾਅਦ, ਤਾਂ ਹੀ ਨਹੀਂ ਮੈਂ ਉੱਥੋਂ ਕਰਾਇਆ ਟਰੀਟਮੈਂਟ। ਹੁਣ ਕੋਈ ਕਹਿੰਦਾ ਵੀ ਬੀਕਾਨੇਰ ਤੋਂ ਲੈ, ਉੱਥੋਂ ਦਵਾਈ ਮਿਲਦੀ ਆ। ਕੀਰਤੀ, ਹਮ, ਉਹ ਤਾਂ ਕੈਂਸਰ ਦਾ ਸਪੈਸ਼ਲਿਸਟ ਹੋਸਪਿਟਲ ਆ ਨਾ ਫਿਰ, ਉੱਥੋਂ ਹੀ ਸੀਰਤ ਦੀ ਸੱਸ ਨੂੰ ਦਵਾਈ ਚਲਾਈ ਸੀ। ਪਰ ਜਦੋਂ ਤੱਕ ਉਹਦੀ ਬਿਮਾਰੀ ਦਾ ਪਤਾ ਚੱਲਿਆ ਸੀ ਪਰ ਜਦੋਂ ਤੱਕ ਉਹਦੀ ਬਿਮਾਰੀ ਦਾ ਪਤਾ ਚੱਲਿਆ ਸੀ ਉਦੋਂ ਤੱਕ ਜਮਾਂ ਆ ਲੱਗੀ ਸੀ ਉਹਦੀ ਵਿਚਾਰੀ ਦੀ ਤਾਂ। ਪਹੁੰਚਣ ਤੋਂ ਪਹਿਲਾਂ ਹੀ ਰਸਤੇ 'ਚ ਮੁੱਕ ਗਈ ਸੀ ਵਿਚਾਰੀ। ਸਿਮਰਨ, ਚੱਲ ਜੋ ਰੱਬ ਨੂੰ ਮਨਜ਼ੂਰ, ਹੁਣ ਮੈਂ ਸੌਣਾ ਏ, ਕੱਲ੍ਹ ਗੱਲ ਕਰਦੀ ਹਾਂ। Good night, take care. Kirti, very good night, take care ਜੀ। ਅਗਲੇ ਦਿਨ ਸ਼ਾਮ ਦੇ ਪੌਣੇ ਪੰਜ ਵਜੇ ਸਿਮਰਨ ਨੇ ਕੀਰਤੀ ਨੂੰ ਮੈਸੇਜ ਕੀਤਾ। ਸਿਮਰਨ, ਹੈਲੋ, ਇੱਕ ਗੁੱਡ ਨਿਊਜ਼ ਆ। ਕੀਰਤੀ, ਤੇਰਾ ਲਾਡਲਾ ਲਵੀ ਮਿਲ ਗਿਆ। ਕੁਝ ਸੱਟਾਂ ਨੇ ਉਹਦੇ ਲੱਗੀਆਂ ਹੋਈਆਂ, ਵੈਸੇ ਠੀਕ ਆ। ਦੇਖ ਲਾ ਫਿਰ, ਤੇਰੀ ਸਿੰਮੂ ਨੇ ਲੱਭ ਲਿਆ ਤੇਰਾ ਲਾਡਲਾ ਦਿਓਰ। ਘਰ ਚਾਹਤ ਨੂੰ ਵੀ ਦੱਸਤਾ ਸੀ ਮੈਂ ਫੋਨ ਕਰਕੇ। ਕੀਰਤੀ, ਸ਼ੁਕਰ ਆ ਰੱਬ ਦਾ, ਕਿੱਥੇ ਸੀ ਇਹ? ਸਿਮਰਨ, ਇਹਨੂੰ ਉਹਨਾਂ ਨੇ ਕੁੱਟਿਆ ਜਿਹੜੇ ਇਹਨੂੰ ਪੰਚਾਇਤ 'ਚ ਲੈ ਕੇ ਗਏ ਸੀ। ਉਹਨਾਂ ਨੇ ਇਹਨੂੰ ਕੁੱਟ ਕੇ ਬੇਹੋਸ਼ ਕਰਕੇ ਇਹਦੇ ਉੱਤੇ ਸ਼ਰਾਬ ਛਿੜਕ ਕੇ ਰੇਲ ਗੱਡੀ ਦੀ ਪਟੜੀ 'ਤੇ ਸੁੱਟਤਾ ਸੀ ਵੀ ਲੋਕਾਂ ਨੂੰ ਲੱਗੂਗਾ ਵੀ ਕੋਈ ਸ਼ਰਾਬੀ ਆ। ਕੀਰਤੀ, ਹਾਏ ਰੱਬਾ। ਸਿਮਰਨ, ਪਤਾ ਨਹੀਂ ਇਹ ਕਿਵੇਂ ਇੱਕ ਪਾਸੇ ਹੋ ਗਿਆ ਰੇਲ ਗੱਡੀ ਦੀ ਲਾਈਨ ਤੋਂ। ਕਿਸੇ ਨੇ ਚੁੱਕ ਕੇ ਇਹਨੂੰ ਮੋਹਾਲੀ ਦੇ ਇੱਕ ਪ੍ਰਾਈਵੇਟ ਹੌਸਪੀਟਲ 'ਚ ਐਡਮਿਟ ਕਰਤਾ ਸੀ। ਉਹ ਇੱਧਰੋਂ ਮੇਰੀ ਟੀਮ ਪਹੁੰਚ ਗਈ ਲੱਭਦੀ ਲੱਭਦੀ ਅਤੇ ਮੈਨੂੰ ਫੋਨ ਕਰਕੇ ਬੁਲਾਇਆ। ਕੀਰਤੀ, ਮੈਂ ਕਿੰਨੀ ਵਾਰ ਕਿਹਾ ਏ ਲਵੀ ਨੂੰ ਵੀ ਇੱਦਾਂ ਦੇ ਕੰਮਾਂ 'ਚ ਨਾ ਜਾਇਆ ਕਰ, ਪਰ ਕਿੱਥੇ। ਸਿਮਰਨ, ਉਹ ਬੰਦੇ ਸੱਚੀ ਬਹੁਤ ਕੱਬੇ ਨੇ। ਕੀਰਤੀ, ਕੋਈ ਨਹੀਂ, ਘਰ ਮੰਮੀ ਦੱਸ ਦੇਣਗੇ ਇਹਨੂੰ ਪਤਾ, ਨਾਲੇ ਘੂਰੂ ਮੈਂ, ਨਾਲੇ ਤੂੰ ਘੂਰਦੀ, ਕਰਦੀ ਇਹਨੂੰ ਸਿੱਧਾ। ਸਿਮਰਨ, ਹਾਂ, ਪਰ ਪਹਿਲਾਂ ਅਸੀਂ ਉਹਨਾਂ ਨੂੰ ਕਰਨਾ ਏ ਹੁਣ ਸਿੱਧੇ, ਕਿਉਂਕਿ ਉਹਨਾਂ ਨੇ ਲਵੀ ਦਾ ਇਹ ਹਾਲ ਬਣਾਉਣ ਦੀ ਗਲਤੀ ਤਾਂ ਕੀਤੀ ਹੀ ਆ। ਪਹਿਲਾਂ ਉਸ ਮੁੰਡੇ ਨੇ ਆਪਣੀ ਘਰਵਾਲੀ ਨੂੰ ਵੀ ਤੰਗ ਕੀਤਾ ਹੋਇਆ ਏ, ਕਿਉਂਕਿ ਉਹਦੇ ਕਾਫੀ ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਉਹ ਮਾਂ ਨਹੀਂ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।